ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਹੈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ, ਲੇਵੇ ਵਾਲੀ ਆ ਵੀਰਿਓ। ਤਾਂ ਆਓ ਵੀਰੇ, ਇਹਦੇ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਠੀਕ ਠਾਕ। Kuljinder Dairy Farm ਵੇਖਣ ਵਾਲੇ ਭੈਣ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤਾਂ ਵੀਰੇ ਨਾਂ ਦੱਸੀ ਆਪਣਾ।
ਨਾਮ ਵੀਰ ਜੀ ਆਪਣਾ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੇ। ਮੇਨ ਸ਼ਹਿਰ ਆਪਾਂ ਨੂੰ ਵੀਰ ਜੀ ਹੈਗਾ ਜੇ ਫਤਿਹਗੜ੍ਹ ਚੂੜੀਆਂ 4-5 ਕਿਲੋਮੀਟਰ ਤੇ ਰਮਦਾਸ ਵੀ 4-5 ਕਿਲੋਮੀਟਰ ਵੀਰ ਜੀ।
ਹਾਂਜੀ, ਠੀਕ ਹੈ ਜੀ। ਤਾਂ ਵੀਰੇ ਕਿੱਦਾਂ ਆਪਣੇ ਕੋਲੇ ਹਰੇਕ ਵੀਡੀਓ 'ਚ ਹੁੰਦਾ ਆ, ਰੇਟ ਬਿਲਕੁਲ ਹੀ ਜਾਇਜ਼ ਆ ਜਾਂਦਾ ਹਨਾ?
ਵੀਰ ਜੀ ਛੋਟੇ ਛੋਟੇ ਰੇਟ ਤੁਹਾਡਾ ਵੀਰ ਜੀ, ਤੁਹਾਨੂੰ ਕਹੀਏ ਵੀ ਵੀਡੀਓ ਪਾਉਣ ਦੀ ਦੇਰ ਹੀ ਹੁੰਦੀ ਆ ਤੇ ਮਾਲ ਸਾਡਾ ਉਸੇ ਵੇਲੇ ਹੀ ਜਾਂਦਾ ਵਾ।
ਛੋਟੇ ਛੋਟੇ ਉਸੇ ਵੇਲੇ ਉਸੇ ਵੇਲੇ ਵਿਕਦਾ।
ਤੁਹਾਨੂੰ ਪਤਾ ਹੀ ਆ ਮਾਲ ਤੁਹਾਡੇ ਚੈਨਲ ਤੇ ਅਸੀਂ ਜਦੋਂ ਅਪਲੋਡ ਦੀ ਵੀਡੀਓ ਹੁੰਦੀ ਆ ਤੇ ਤੁਹਾਨੂੰ ਫੋਨ ਆਉਂਦਾ ਵੀ ਹੈਗਾ ਵਾ, ਇਹ ਵੀ ਨਹੀਂ ਤੇ ਤੁਸੀਂ ਕਿਹਾ ਵੀ ਅੱਖਾਂ ਮੀਟ ਕੇ ਡੰਗਰ ਲੈ ਲਓ।
ਹਾਂਜੀ ਬਿਲਕੁਲ ਆਉਂਦਾ, ਬਿਲਕੁਲ।
ਤੇ ਜਦੋਂ ਵੀਰ ਜੀ ਤੁਸੀਂ ਅਪਲੋਡ ਵੀਡੀਓ ਕਰਦੇ ਤੁਹਾਨੂੰ ਪਤਾ ਤੁਸੀਂ ਉੱਥੋਂ ਹੀ ਕਰਦੇ ਜੇ, ਕਿਤੇ ਵੀ ਲਾਂਭਾ ਨਾ ਆਵੇ, ਹਾਂ ਉੱਥੋਂ ਹੀ ਕਰਦੇ ਜੇ।
ਲੈ ਲਓ ਲੈ ਲਓ, ਬੇਫਿਕਰ ਹੋ ਗਏ। ਬਿਲਕੁਲ ਉੱਥੋਂ ਉੱਥੋਂ ਵੀ ਜੀ, ਉੱਥੋਂ ਹੁੰਦੇ ਆ ਆਪਣੇ ਸੱਜਣ ਸੱਜਣ ਵੀਰ ਆ।
ਤੇ
ਬਾਕੀ ਕਿੰਨਾ ਕਿੰਨਾ ਭਰਾਵਾਂ ਦੀ ਵੀਡੀਓ ਬਣਾਈ ਦੀ ਆ, ਸਾਰਿਆਂ ਦੇ ਵੀਰਾਂ ਦੀ ਪੂਰੀ ਸਿਫਤ ਹੁੰਦੀ ਆ ਵੀ ਬਾਈ।
ਵੀਰ ਜੀ ਅਸੀਂ ਆਪ ਕਹਿੰਦੇ ਆ ਜਿੱਥੇ ਤੁਸੀਂ ਅਪਲੋਡ ਵੀਡੀਓ ਕੋਈ ਇੱਕ ਵੀ ਗਲਤ ਹੋ ਜਾਏਗੀ ਨਾ ਵੀਰ ਜੀ, ਉੱਥੇ ਅੱਡੇ ਤੇ ਜਾਣਾ ਹੀ ਨਹੀਂ।
ਬਿਲਕੁਲ। ਹਾਂਜੀ, ਜਾਣਾ ਹੀ ਨਹੀਂ ਜਾਣਾ ਵੀਰੇ ਦੂਰ।
ਦੱਸਾਂ ਕਿਉਂ ਨਹੀਂ ਜਾਣਾ?
ਹਾਂ,
ਕਿਉਂਕਿ ਵੀਰ ਜੀ ਸਾਡਾ ਵੀ ਰਿਕਾਰਡ ਮਾਰਿਆ ਜਾਂਦਾ ਜੇ, ਤੇ ਤਾਂ ਕਰਕੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਵੀ ਉਹ ਅੱਡੇ ਤੋਂ ਕੋਈ ਮਤਲਬ ਵੀਡੀਓ ਬਣਾਉਣੀ ਨਹੀਂ ਜੇ।
ਮਾਰਿਆ ਜਾਂਦਾ ਬਿਲਕੁਲ।
ਤੇ ਹਾਂ ਵਿਸ਼ਵਾਸ ਸਾਨੂੰ ਤੁਹਾਨੂੰ ਵੀ ਪਤਾ ਵੀ ਗਾਵਾਂ ਕਿੱਦਾਂ ਨਹੀਂ ਪਾਉਂਦੇ ਆ, ਜੋ ਕੁਝ ਦੱਸਦੇ ਉਹ ਕੁਝ ਨਿਕਲਦਾ ਵਾ।
ਨਾ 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 ਵੀਰੇ, ਹੂੰ ਹੂੰ ਬਿਲਕੁਲ ਬਿਲਕੁਲ ਨਿਕਲਦਾ ਜੀ, ਨਿਕਲਦਾ।
ਤੇ ਗਲਤ ਵੀ ਹੋ ਜਾਏ ਤਾਂ ਜਿੱਦਾਂ ਤੁਸੀਂ ਕਹੇ ਸਾਈ ਮੇਰੇ ਕੋਲ ਲੈ ਲਿਓ, ਉਹ ਕੋਈ ਗੱਲ ਨਹੀਂ ਵੀਰ ਜੀ, ਜਿੱਦਾਂ ਕਹਿਣਗੇ ਕਰ ਲਾਂਗੇ, ਪਰ ਆਪਾਂ ਗਲਤ ਅੱਜ ਤੱਕ ਡੰਗਰ ਪਾਇਆ ਨਹੀਂ ਤੇ ਜ਼ਿਆਦਾ ਹੀ ਪਾਉਣਾ ਵੀਰ ਜੀ।
ਹਾਂ ਕਰ ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਸਾਈ ਦਾ ਵੀ ਇਹੀ ਕਹੀਦਾ ਸੀਗਾ ਕਿ ਵੀਰੇ ਸਾਈ ਵੀ ਤੁਸੀਂ ਬੇਚਿੰਤ ਹੋ ਕੇ ਪਾਇਆ ਕਰੋ, ਤੁਹਾਡੀ ਸਾਈ ਨਹੀਂ, ਮੇਰੇ ਪੇਜ ਤੇ ਚੈਨਲ ਤੇ ਤੁਹਾਡੀ ਸਾਈ ਨਹੀਂ ਮਰੂਗੀ, ਬੇਫਿਕਰ ਹੋ ਕੇ ਪਾਓ, ਜਾ ਕੇ ਪਸ਼ੂ ਵੇਖੋ, ਚਵਾਓ, ਪਾਸ ਕਰੋ, ਨਹੀਂ ਪਸੰਦ ਆਉਂਦਾ ਸਾਈ ਤੁਹਾਡੀ ਵਾਪਸ ਹੋ ਜੂਗੀ, ਬੇਚਿੰਤ ਹੋ ਕੇ, ਕਿਉਂਕਿ ਪੇਜ ਵੀਰੇ ਲੋਕ ਯਕੀਨ ਕਰਦੇ ਆ ਤੇ ਯਕੀਨ ਬਣਾ ਕੇ ਰੱਖਣਾ ਚਾਹੀਦਾ ਸਾਰੇ ਵੀਰਾਂ ਦਾ, ਹਨਾ।
ਹਾਂਜੀ ਸਾਫ ਸੁਥਰਾ ਵੀਰ ਜੀ। ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਵੀਰ ਜੀ, ਬਿਲਕੁਲ ਕਰਦੇ ਵੀਰ ਜੀ, ਕਰਦੇ। ਤੁਹਾਡੇ ਚੈਨਲ ਤੇ ਵੀਰ ਜੀ ਕੋਈ ਮੈਂ ਕਹਿੰਦਾ ਧਾਰਾ ਨਹੀਂ ਮਰਾਉਂਦਾ ਵੀਰ, ਕੋਈ ਕੁਛ ਨਹੀਂ, ਜੋ ਕੁਝ ਹੈਗਾ ਉਹੋ ਹੀ ਨਿਕਲਦਾ, ਫੇਰ ਫੋਨ ਕਰਦੇ ਮਾਲ ਲੈਂਦੇ ਸਾਡੇ ਕੋਲ ਵੀਰ ਜੀ।
ਬਿਲਕੁਲ ਬਿਲਕੁਲ ਕਰਦੇ ਆ ਤਾਂ ਹੀ ਵੀਰੇ ਜਲਦੀ ਪਸ਼ੂ ਵਿਕਦਾ।
ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ। ਹੁਣ ਜਿਹੜੀ ਇਹ ਵਹਿੜ ਵਿਖਾਉਣ ਲੱਗੇ ਨਾ, ਇਹ ਅਸੀਂ ਵੀਰ ਜੀ ਫਾਰਮ 'ਚ ਲਈ, ਉਹਨਾਂ ਨੇ ਖੁੱਲੀਆਂ ਖਾਲੀਆਂ ਛੱਡੀਆਂ ਸੀ, ਤੇ ਭਾਵੇਂ ਉਹ ਤੇ ਚਲੋ ਮਸ਼ੀਨਾਂ ਵੀ ਚੋਂਦੇ ਤੇ ਭਾਵੇਂ ਮੇਰਾ ਵੀਰ ਕੋਈ ਹੱਥ ਨਾਲ ਚਵਾਈ ਕਰ ਲੇ।
ਹਾਂਜੀ ਠੀਕ ਹੈ ਜੀ,
ਤੇ ਹਾਂ ਇੱਕ ਨੰਬਰ ਵੀਰ ਜੀ।
ਇੱਕ ਨੰਬਰ।
ਤੇ ਇਹ ਆ ਵੀ ਆਪਣਾ ਕੋਈ ਵੀਰ ਜੀ ਮਨੇਰੇ ਸੂਈ ਜੇ, ਮਨੇਰੇ ਤੇ ਵੀਰ ਜੀ ਅਸੀਂ ਬੋਲਾ ਐਵੇਂ ਕਹੀਏ 5-6 ਕਿਲੋ ਬੋਲਾ ਸੀ, ਇੱਕੋ ਚਵਾਈ ਹੋਈ ਸਵੇਰੇ।
ਠੀਕ ਆ, ਮੰਨੇ ਦੇ ਸੂਈ। ਠੀਕ
ਹਾਂਜੀ 5 ਕਿਲੋ 6 ਲਾ ਲਓ ਤੁਸੀਂ ਬੋਲਾ ਚੋਇਆ ਜੇ ਤੇ ਬੱਚੇ ਨੂੰ ਇਹ ਪਿਆ ਜੇ, ਮਗਰ ਵੱਛੀ ਪਾਲੀ ਪਿਓਰ ਵੇਖੋ ਜਰਸੀ ਬਹੁਤ ਆ ਵੇਖੋ ਜਰਸੀ ਪਾਲੀ।
ਠੀਕ ਹੈ ਜੀ। ਬਾਰੇ ਪੱਲੇ ਵੱਛੀ ਹੈ ਵੀਰੇ, ਵੱਛੀ ਬਹੁਤ ਚੰਗੀ ਸੀਮਨ ਦੀ ਹੈ।
ਹਾਂਜੀ ਵੱਛੀ ਪਾਲੀ, ਵੱਛੀ ਵੀਰ ਜੀ ਆ। ਹਾਂਜੀ ਹਾਂਜੀ ਨਾੜੂਆ ਕੋ ਨਾਲ ਸਵੇਰੇ ਸੂਈ ਹੈ ਜੀ, ਆਹ ਵੇਖੋ ਅੱਗੇ ਲਾ ਨਾੜੂ ਵੀਰ ਜੀ ਹਜੇ।
ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਬਾਕੀ ਥਣ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ, ਬਹੁਤ ਸੋਹਣਾ ਥਣ ਲੱਗਿਆ।
ਬਾਕੀ ਵੀਰ ਜੀ ਕੋਈ ਰੱਸੀ ਨਹੀਂ ਪਾਉਣੀ। ਆਹ ਵੇਖੋ ਮੈਂ ਚਵਾਈ ਵਿਖਾਉਣਾ ਵੀਰ ਜੀ।
ਅੱਛਾ, ਚਵਾਈ ਵਿਖਾ ਲਈ ਹੈ ਹਨਾ।
ਹਾਂਜੀ ਹਾਂਜੀ ਆਹ ਵੇਖੋ, ਉਹ ਤੇ ਵੀਰ ਜੀ ਮਸ਼ੀਨ ਨਾਲ ਵੀ ਚੋਂਦੇ ਰਹੇ ਤੇ ਆਪਾਂ ਹੱਥ ਨਾਲ ਵੀ ਭਾਵੇਂ ਚੋਲੋ।
ਤਾਂ ਵੇਖੋ ਵੀਰੇ, ਚਵਾਈ ਵਿਖਾ ਦਿੰਦਾ ਵੀਰਾ। ਠੀਕ ਹੈ ਜੀ। ਤਾਂ ਵੇਖੋ ਵੀਰੇ, ਠੰਡੀ ਧੀਰੀ ਆ ਵੈੜ ਤੇ ਪਿੱਠ ਪੁੱਠ ਵੀ ਬਹੁਤ ਆ ਵੈੜ ਦੀ, ਦੁੱਧ ਵਾਲੀ ਆ ਵੀਰੇ, ਮਗਰ ਵੀ ਵੱਛੀ ਪਾ ਲਈ ਇਹਨੇ।
ਮਾਰ ਦੋ ਧਾਰਾਂ ਮੇਰੇ, ਐਵੇਂ ਮਾਰ ਦੋ।
ਲਓ ਵੀਰ ਜੀ, ਚਵਾ ਵੇਖੋ ਵੀਰ ਜੀ, ਇੱਕ ਨੰਬਰ ਆਹ ਵੇਖੋ।
ਕੀ ਬਾਤ ਹੈ, ਮੋਟੀ ਤਾਰ,
ਵੇਖੋ ਵੀਰ ਜੀ, ਆ ਬੋਲਾ ਜੇ, ਆਹ ਵੇਖੋ ਧਾਰ ਵੇਖੋ, ਕੋਈ ਵੀਰ ਜੀ ਭੂਰ ਨਹੀਂ, ਛੱਟਾ ਨਹੀਂ, ਬੰਬੂ ਕਾੜੀ ਲੱਗਾ ਵੇਖੋ।
ਕੀ ਬਾਤ ਹੈ ਜੀ,
ਆਹ ਵੇਖੋ ਵੀਰ ਜੀ,
ਬਹੁਤ ਵਧੀਆ ਚਵਾ ਵੀਰੇ। ਵੇਖੋ ਵੀਰੇ, ਬਹੁਤ ਸੋਹਣਾ ਚਵਾ ਲੱਗਿਆ,
ਆ ਵੀ ਵੇਖੋ ਵੀਰ ਜੀ, ਐ ਵੀਰ ਜੀ ਬੋਲਾ ਹੀ ਹਜੇ। ਆ ਵੇਖੋ, ਵੇਖੋ ਵੀਰ ਜੀ।
ਚੰਗੀ ਤਲੱਲੇਦਾਰ ਚਵਾ ਲੱਗਿਆ ਵੀਰੇ। ਤੇ ਵੇਖੋ ਵੀਰੇ, ਇੱਕ ਨੰਬਰ ਚਵਾ ਲੱਗਿਆ, ਮੋਟੀ ਤਾਰ ਆ ਗਈ ਆ, ਠੰਡੀ ਸੀਲ ਆ, ਤਾਜੀ ਸੂਈ। ਤਾਂ ਬਾਕੀ ਵੀਰੇ ਤੋਰਾ ਤੁਹਾਨੂੰ ਇਹਦਾ ਚੈੱਕ ਕਰਾ ਦਿੰਨੇ ਆ, ਤੋਰ ਦੇ ਵੀਰੇ ਖੋਲ ਕੇ
ਬਾਕੀ ਵੀਰ ਜੀ ਰੱਸੀ ਰੁੱਸੀ ਦੀ ਕੋਈ ਚੱਕਰ ਨਹੀਂ, ਮਸ਼ੀਨ ਨਾਲ ਚੋਂਦੇ ਇਦਾਂ ਹੀ ਤੁਹਾਨੂੰ ਸਾਹਮਣੇ ਵੇਖ ਲਓ ਹਨਾ। ਤੇ ਹਾਂ ਸੀਲ ਸਵਾ ਕੇ ਜੇ।
ਨਾ ਵੀਰੇ, ਸੀਲ ਆ, ਕੋਈ ਵੰਗੇ ਦੀ ਨਹੀਂ ਲੋੜ। ਵੱਛੀ ਮਗਰ ਆ, ਵੱਡੀ ਵੈੜ ਆ ਵੀਰੇ, ਪਲੀ ਜੁੜੀ ਆ
ਇਹ ਵੀਰ ਜੀ ਗਰਲੈਂਡੋ ਚ ਆ ਗਈ ਮਿਕਸ। ਹਾਂਜੀ ਗਰਲੈਂਡੋ ਫੈਟ ਵੀ ਵੀਰ ਜੀ ਮੱਝ ਆ, ਗਾਂ ਅਸੀਂ ਗਾਂ ਨਹੀਂ ਕਹਿੰਦੇ, ਮੱਝ ਜੇ, ਮੱਝ ਹੀ ਆ ਕੇ।
ਗਰਲੈਂਡੋ ਚ ਮਿਕਸ। ਤਾਂ ਵੀਰੇ ਫੈਂਟ ਇਹਦੀ ਪੂਰੀ ਪਟਾਕੇ ਪਾਊ ਫੈਂਟ। ਹਾਂਜੀ,
ਸੂਆ ਵੀਰ ਜੀ ਦੂਜਾ ਜੇ, ਤੇ ਬੜੀ ਪਲੀ ਜੁੜੀ ਆ ਰਾਜੀ ਰੂਜੀ।
ਦੂਜਾ ਸੂਆ ਜੀ। ਤਾਂ ਵੇਖੋ ਵੀਰੇ, ਵੱਡੀ ਵੈੜ ਆ, ਕਿਆ ਬਾਤ ਹੈ ਜੀ, ਫੁੱਲ ਪਲੀ ਜੁੜੀ ਆ। ਤਾਂ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਐ ਥੱਲਿਓਂ ਥੱਬੇ ਥੁੱਬੇ ਲਾਏ ਆ।
ਵੀਰ ਜੀ 16 ਕਿਲੋ ਦੁੱਧ ਉਹਨਾਂ ਨੇ ਚੋਇਆ ਜੇ, ਤੇ ਅੱਗੋਂ ਵੀਰ ਜੀ ਸੇਵਾ ਦਾ ਕੋਈ 18 ਚੋਲੇ, ਕੋਈ ਜਿੰਨਾ ਮਰਜ਼ੀ ਚੋਲੇ ਵੀਰ ਜੀ।
ਹਾਂਜੀ ਬਿਲਕੁਲ, ਦੁੱਧ ਪਾਈ ਦਾ ਵੀਰੇ ਹਨਾ।
ਵੇਖੋ ਵੀਰ ਜੀ ਥਣ ਚੈੱਕ ਕਰਾਓ, ਵੇਖੋ ਵੀਰ ਜੀ ਥਣ।
ਵੱਡੀ ਵੈੜ ਆ, ਸੀਲ ਆ, ਥਣ ਨੌ ਕਲ ਖਲਾਰ ਵੀਰੇ, ਖਲਾਰ ਖਲਾਰ ਖਲਾਰ।
ਲਓ ਵੀਰ, ਇਹ ਨਹੀਂ ਵੀਰ ਜੀ ਉੱਥੇ ਹੀ ਆ ਵੀ ਉੱਥੇ ਮਸ਼ੀਨ ਨਾਲ ਚੋਂਦੇ ਤੇ ਇੱਥੇ ਇੱਧਰ ਵੇਖੋ, ਆਹ ਵੇਖੋ ਇੱਥੇ ਵੀ ਵੀਰ ਜੀ ਜਿੱਥੇ ਪਰਨਾਲਾ ਹੀ ਲੱਗਾ ਵੈੜ ਥੱਲੇ।
ਕਿਆ ਬਾਤ ਹੈ, ਕਿਆ ਬਾਤ, ਬਹੁਤ ਸੋਹਣੀ ਵੈੜ ਆ। ਵੇਖ ਵੀਰੇ, ਵੱਡੀ ਵੈੜ ਆ, ਭਾਰੇ ਪੱਲੇ 'ਚ ਆ, ਲੇਵਾ ਸੋਹਣਾ ਲੱਗਿਆ, ਮਗਰ ਵੱਛੀ ਆ ਗਈ, ਥਣ ਸਪੈਸ਼ਲ ਲੱਗਿਆ। ਤਾਂ ਪਸ਼ੂ ਤਾਂ ਫਿਰ ਆਪੇ ਵਿਕਣਾ ਵੀਰੇ ਜਲਦੀ।
ਵੀਰ ਜੀ ਡੰਗਰ ਤੁਹਾਨੂੰ ਪਤਾ ਇੱਕ ਹੀ ਭਾਵੇਂ ਲਿਆਈਏ ਨਾ, ਤੇ ਇਹ ਲਿਆਉਣਾ ਹੀਰਾ ਹੀ ਲੱਭ ਕੇ, ਹੀਰਿਆਂ ਦਾ ਵੀਰ ਜੀ ਮੁੱਲ ਕੋਈ ਨਹੀਂ।
ਬਿਲਕੁਲ ਹੀਰਾ ਹੀਰਾ ਵੀਰੇ, ਹੀਰਾ, ਪਲੀ ਜੁੜੀ ਐ, ਮਈਆਂ ਕੋ ਪਿੱਠ ਲੱਗੀ ਆ, ਸੋਹਣੀ ਆ ਬਿਲਕੁਲ।
ਬਿਲਕੁਲ ਵੀਰ ਜੀ ਮੱਝ ਆ ਜੇ
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਇਹ ਵੈੜ ਦੇ ਦੇਣੀ ਆ?
ਵੀਰ ਜੀ, ਇਹਦੇ ਸਮਝ ਲਓ ਮੱਝ ਆ, ਮੁੱਲ ਦਾ ਦੱਸੋ ਤੁਸੀਂ ਕਰਾ ਲਓ ਕਿੰਨਾ ਕਰ ਦਈਏ
ਮੁੱਲ ਵੇਖ ਲਓ, ਜਾਇਜ਼ ਹੀ ਜਾਣਦੇ ਵੀਰੇ, ਰੇਟ ਤੁਹਾਡਾ ਜਾਇਜ਼ ਹੁੰਦਾ। ਕਰਦੇ ਵੀਰੇ, ਕਿੰਨੇ ਦੇ ਹੋ ਜੂ, ਜਾਇਜ਼ ਹੀ ਜਾਣਦੇ ਹਨਾ, ਦੱਸ ਦਿਓ।
ਵੀਰ ਜੀ, ਜਾਇਜ਼ ਹੀ ਆ। ਕੋਈ ਵੀਰ ਜੀ ਇਹਦਾ 70 ਨਹੀਂ ਜੇ, ਤੇ ਕੋਈ ਹੈਗਾ 65 ਨਹੀਂ ਜੇ, ਤੇ ਕੋਈ 60 ਨਹੀਂ ਜੇ।
ਹਾਂਜੀ ਹਾਂਜੀ, ਕਿਆ ਬਾਤ ਹੈ ਜੀ, ਸਿਰਾ ਹੀ ਆ।
ਕਰ ਦੋ ਹੁਣ ਕਰ ਦਈਏ, ਤੁਹਾਨੂੰ ਪਤਾ ਹੀ ਕਿੰਨੇ ਦੀ ਦੇ ਦਈਏ ਵੀਰ ਜੀ।
ਹਾਂਜੀ,
ਜੈਸ ਨੂੰ ਵੈੜ ਦੇ ਦਾਂਗੇ 55,000 ਦੀ।
ਕਿਆ ਬਾਤ ਹੈ ਜੀ, 55,000 ਦੀ ਵੱਡੀ ਵੈੜ, ਤਾਜੀ ਸੂਈ, ਮਗਰ ਵੱਛੀ।
ਹਾਂਜੀ ਵੀਰ ਜੀ,
ਤਾਂ ਵੀਰੇ ਵੈੜ ਨਹੀਂ ਲੈਣੀ ਕਿਸੇ ਨੇ, ਮੱਝ ਹੀ ਲੈਣੀ ਆ, ਗਰਲੈਂਡੋ ਮੱਝ ਹੀ ਲੈਣੀ ਆ, ਫੈਂਟ ਬੜੀ ਹੋਵੇ ਦੀ।
ਮੱਝ ਆ ਵੀਰ ਜੀ ਗਰਲੈਂਡੋ, ਗਰਲੈਂਡੋ ਵੀਰ ਜੀ। ਤੇ ਵੇਖੋ ਬਾਕੀ ਚੰਗੇ ਸੀਮਟ ਦੀ ਵੈੜ ਵੀ ਮਗਰ ਪਾਲੀ ਜੇ ਵੀਰ ਜੀ। ਹਾਂਜੀ ਹਾਂਜੀ, ਵੱਛੀ ਵੱਛੀ ਵੀਰ ਜੀ ਪਾਲੀ ਕਰ ਦਈਏ ਵੀਰ ਜੀ, ਹੁੰਦਾ ਨਹੀਂ ਵੀਰ ਜੀ ਵੱਡੀ ਵੈੜ ਜੇ 18-19 ਕਿਲੋ ਵਾਲੀ ਵੀਰ ਜੀ ਦੁੱਧ ਐਵੇਂ ਨੇ ਭਰਨਾ ਨੇ।
ਚੰਗਾ ਬੱਚਾ, ਬੱਚਾ ਵੱਛੀ ਸੋਹਣੀ ਪਾਲੀ ਮਗਰ। ਵੀਰੇ 55 ਚ ਵੀ ਛੋਟ ਛੱਪਾ ਵੱਡੀ ਆ। ਨਹੀਂ ਦੁੱਧ ਪਲ ਜੋੜ ਦੱਸੀ ਜਾਂਦਾ, ਲੇਵਾ ਦੱਸੀ ਜਾਂਦਾ।
16 ਕਿਲੋ ਦੀ ਵੀਰ ਜੀ ਗਰੰਟੀ ਜੇ, ਸਵੇਰੇ 5-6 ਕਿਲੋ ਬੋਲਾ ਕੱਢਿਆ ਜੇ, ਇੱਕੋ ਚਵਾਈ ਹੋਈ ਜੇ, ਤੇ ਵੀਰ ਜੀ ਇਹਨੇ ਦੁੱਧ ਨਹੀਂ ਕੱਢਣਾ ਤੇ ਕਿੰਨੇ ਕੱਢਣਾ।
ਹਾਂਜੀ ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ ਵੀਰ ਜੀ,
ਤਾਂ ਹਾਂ ਨਾ, 2000 ਵੀਰੇ ਜਾਂਦੇ ਹੋਰ ਕੋਈ ਨਹੀਂ ਹੁੰਦਾ ਹਨਾ।
ਲੈ ਕੁਲਜਿੰਦਰ ਵੀਰ, ਤੇਰੇ ਕਰਕੇ ਨਾ ਕੋਈ, ਤੂੰ ਜਦੋਂ ਕਹਿੰਦਾ ਅਸੀਂ ਤੇਰਾ ਆਖਾ ਨਹੀਂ ਮੋੜਦੇ।
ਹਾਂ ਬਿਲਕੁਲ, ਨਹੀਂ ਜਾਇਜ਼ ਨਹੀਂ, ਜਾਇਜ਼ ਆ ਵੀਰੇ, ਰੇਟ ਤੇਰਾ ਬਹੁਤ ਜਾਇਜ਼ ਆ, ਕਿਉਂਕਿ ਆ ਹਵਾਨੇ ਦੇ ਨਾੜਾਂ ਨੂਣਾ, ਥਣ ਪਿਆਰਾ, ਚਵਾਈ ਇੱਕ ਨੰਬਰ ਹਨਾ ਜੀ, ਸੋਹਣੀ ਵੈੜ ਲੱਗੀ ਤੇ ਲੇਵੇ ਬਾਜ ਆ।
ਤੂੰ ਬਾਹਰ ਵੀਰ ਵੀਡੀਓ ਬਣਾਉਣਾ, ਤੈਨੂੰ ਪਤਾ ਵੀ ਕਿੰਨੇ ਦੀ ਵਹਿੜ ਆ। ਕੋਈ ਗੱਲ ਨਹੀਂ ਵੀਰ ਜੀ। ਆ ਵੀਰ ਜੀ ਬੱਬੂਗੜ੍ਹ ਪਰਨਾਲਾ ਹੀ ਲੱਗਾ ਵੀਰ ਜੀ। ਬਾਕੀ ਮੇਰਾ ਵੀਰ ਕੋਈ ਮਸ਼ੀਨ ਨਾਲ ਵੀ ਚਵਾਈ ਕਰ ਸਕਦਾ ਤੇ ਭਾਵੇਂ ਹੱਥ ਨਾਲ, ਤੇ ਜਿੱਦਾਂ ਮਰਜ਼ੀ ਜਿਹੜਾ ਜੀ ਕਰਦਾ ਮੇਰਾ ਵੀਰ ਭਰਾ ਦਾ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਲੇਵੇ ਵਾਲੀ ਇਹ ਵੈੜ, ਵੱਡੀ ਵੈੜ। ਤਾਂ ਹਾਂ ਨਾ ਹੋ ਗਈ ਵੀਰੇ ਹੁਣ
ਵੀਰ ਜੀ 2000 ਜ਼ਿਆਦਾ 53,000 ਦੀ, 53,000 ਦੀ।
53 ਦੀ
ਫੇਰ ਬਹਿ ਜਾਓ ਭਾਵੇਂ ਮੱਝਾਂ ਆ ਵੇਖੋ, ਇਹ ਨਹੀਂ ਵੀ ਬੱਚਾ ਲਾ ਕੇ ਬਹਿਣਾ, ਵੇਖੋ ਫੇਰ ਬਹਿ ਜਾਓ, ਇੱਧਰ ਵੇਖੋ, ਆ ਵੇਖੋ,
ਸੀਲ ਆ। ਠੀਕ ਹੈ ਵੀਰੇ, ਬਹੁਤ ਚਵਾ ਵਧੀਆ ਲੱਗਿਆ, ਮੋਟੀ ਤਾਰ ਆ।
ਆ ਵੇਖੋ।
ਠੀਕ ਹੈ ਵੀਰੇ, ਨਾ ਥੱਲੇ ਡੋਲ। ਤੇ ਐਵੇਂ ਹੋ ਗਿਆ। ਹੁਣ ਫੋਨ ਕੋਈ ਲਾ ਲੇ, ਕੋਈ ਨਹੀਂ, ਛੋਟ ਛੂਟ ਕਰਦੀ ਵੀਰੇ ਹਨਾ।
ਛੋੜ ਛੱਪਾ ਵੀਰ ਜੀ ਮੈਂ ਤੇ ਕਰਤਾ, ਚਲੋ ਤੁਸੀਂ ਕਹਿਤਾ ਫੇਰ ਵੀਰ ਜੀ ਕੋਈ ਨਹੀਂ ਮਾਰਦਾਨ ਕਰ ਦਾਂਗੇ ਵੀਰਾਂ ਦਾ।
ਨਹੀਂ ਜਾਇਜ਼ ਆ ਰੇਟ, ਜਾਇਜ਼ ਆ। ਤਾਂ ਵੇਖੋ ਵੀਰੇ, ਉਹ ਰੇਟ ਜਾਇਜ਼ ਆ, ਚੰਗੀ ਵੈੜ ਆ ਵੀਰੇ ਕੋਲੇ। ਤਾਂ ਬਾਕੀ ਇਹੀ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਰੇਟ ਵੀਰ ਦਾ ਜਾਇਜ਼ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸੋ।
ਐਡਰੈਸ ਵੀਰ ਜੀ ਪਿੰਡ ਆਪਣਾ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ। ਮੇਨ ਸ਼ਹਿਰ ਆਪਣਾ ਫਤਿਹਗੜ੍ਹ ਚੂੜੀਆਂ ਲੱਗਦਾ ਤੇ ਆਪਣਾ ਰਮਦਾਸ ਲੱਗਦਾ ਜੀ।
ਹਾਂਜੀ
ਹਾਂਜੀ, ਤੇ ਫੋਨ ਨੰਬਰ ਆਪਣਾ ਵੀਰ ਜੀ 628410 ਤੇ 4047 ਜੀ ਵੀਰ ਜੀ।
ਠੀਕ ਆ, ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।